ਜਵਾਕ ਤੇ ਤੁਸੀਂ ਕਦੇ ਮਾਮਾ ਨੇ ਇੱਥੇ ਜਾਂ ਕਿਸੇ ਪਿਓਾਂ ਨੇ ਜਾਂ ਕਿਸੇ ਇਨਸਾਨਾਂ ਨੇ ਆਪਣੇ ਜਵਾਕ ਨੂੰ ਆਹ ਆਹ ਲਾਸੀ-ਸੀਸੀ ਪੀਤ ਰੋਕਿਆ ਕਦੇ ਆ ਜਿੰਨੇ ਛੋਟੇ ਆ ਕੋਕੇ ਕੋੜਿਆਂ ਸੁਣੀਆ ਚਾਕਲੇਟਾਂ ਸੁਣੀਆ ਟੌਫੀਆਂ ਇੱਕ ਮਿੰਟ ਬੰਦ ਕੋਲ ਚੀਜ਼ ਦੇ ਵਿੱਚ ਜਿਹੜਾ ਕੈਮੀਕਲ ਪਾਇਆ ਜਾਂਦਾ ਨਸਿਆ ਦਾ ਸਾਤ ਪਾਈ ਜਾਂਦਾ ਕਿਉਂ ਆਪਾਂ ਆਮ ਤੌਰ ਤੇ ਪੁਰਾਣੇ ਬਜ਼ੁਰਗਾਂ ਨੂੰ ਸੁਣਦੇ ਆਏ ਆਂ ਵੀ ਜਦੋਂ ਪੁਰਾਣੇ ਬਜ਼ੁਰਗਾਂ ਕਦੇ ਕਈ ਵਾਰੀ ਨਾ ਹੀਫੂ ਖਾਂਦੇ ਹੁੰਦੇ ਸੀ ਇਹ ਮਾੜੀ ਮੋਠੀ ਉਂਗਲ ਆ ਰੇ ਪੋਤੇ ਨੂੰ ਛਿਤਾ ਦਿੰਦੇ ਤੇ ਪੋਤਾ ਬਾਬਾ ਬਾਬਾ ਰੋਵਾ ਕਰਦਾ ਮਗਰੀ ਤੁਰੇ ਫਿਰਦਾ ਰਹਿੰਦਾ ਸੀ ਉਹੀ ਚੀਜ਼ ਇਹ ਹੈ ਇਹਨਾਂ ਅੱਜ ਜਿੰਨੇ ਤੁਸੀਂ ਜਿੰਨੇ ਠੰਡੇ ਪੀਨੇ ਹੋ ਜਿੰਨੀਆਂ ਤੁਸੀਂ ਟੌਫੀਆਂ ਚਾਕਲੇਟਾਂ ਖਾਣੇ ਹੋ ਇਹਨਾਂ ਦੇ ਵਿੱਚ ਵੀ ਸਾਹਤ ਪਾਇਆ ਜਾਂਦਾ ਹੈ ਇਹ ਬਹੁਤ ਵੱਡੇ ਪੱਧਰ ਤੇ ਤੁਹਾਡੀਆਂ ਨਸਲਾਂ ਨੂੰ ਕਿਵੇਂ ਤਬਾਹ ਕਰਦਾ ਹੈ ਕੀ ਇਹਦੇ ਸਵਾਲ ਹੁੰਦਾ ਵੀ ਕਾਫੀਨ ਕੀ ਹੁੰਦਾ ਤੇ ਇਹ ਇੱਕ ਕਫੀਨ ਦੁਕਾਨਾਂ ਤੋਂ ਆਮ ਮਿਲਦੀ ਹੈ ਆਮ ਐ ਜੇ ਕੋਈ ਰੋਗ ਡੋਗਰੀ ਨਸ਼ੇ ਦੀ ਕੋਈ ਰੋਗ ਡੋਗਤ ਨਹੀਂ ਕਿੱਥੋਂ ਦੀ ਲੋਕਾਂ ਦਾ ਨਸ਼ਾ ਨੂੰ ਯਾਰ ਸੋ ਭਰਾਵੋ ਤੁਹਾਨੂੰ ਬੇਨਤੀ ਹੈ ਜੇ ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ ਆਪਣੇ ਜਵਾਗ ਦੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਆ ਘਰਾਂ ਨੂੰ ਪਰਦੇ ਆਓ ਘਰਾਂ ਨੂੰ ਪਰਦੇ ਤੋਂ ਭਾਗਾ ਕਰੇ ਕੋਈ ਲਵੇਰਾ ਰੱਖੋ ਪਸ਼ੂ ਰੱਖੋ ਕੋਈ ਮੱਝ ਰੱਖੋ ਕੋਈ ਦੁੱਧ ਦਾ ਕੋਈ ਦਹੀ ਆ ਘਿਓ ਆ ਮੱਖਣਾ ਲੱਸੀ ਆ ਉੱਥੇ ਆ ਜਾਓ ਜੇ ਬਚਣਾ ਬਾਜ਼ਾਰਾਂ ਦੇ ਵਿੱਚ ਕੋਈ ਵੀ ਚੀਜ਼ ਲੈਣੀ ਛੱਡ ਦਿਓ ਖਾਣੀ ਛੱਡ ਦਿਓ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਬਣੀ ਆ ਰਾਪ ਸਰਕਾਰ ਦੇ ਵਿੱਚ ਸਿਹਤ ਮੰਤਰੀ ਬਣਾਇਆ ਉਹਨੇ ਕੱਲ ਜਿਹੜਾ ਬੰਦਾ ਬਣਾਇਆ ਪਤਾ ਜਿਹੜਾ ਬੰਦਾ ਕਹਿੰਦਾ ਸੀਗਾ ਵੀ ਜਿੰਨੇ ਫਾਸਟ ਫੂਡ ਬਣਾਉਂਦੇ ਆ ਆ ਜਿੰਨੇ ਪੀਜੇ ਬਦਲ ਆ ਬਣਾਉਣ ਵਾਲੇ ਬੰਦੇ ਆ ਲੈ ਜੁਰਕਰੇ ਜੋ ਵੀ ਹੈਗੇ ਆ ਜਿੰਨਾ ਛੇਤੀ ਹੋ ਸਕੇ ਅਮਰੀਕਾ 'ਚ ਬਾਹਰ ਭਾਜੋ ਤੁਸੀਂ ਸਾਡੇ ਲੋਕਾਂ ਨੂੰ ਜਵਾਕਾਂ ਨੂੰ ਮਾਰ ਰਹੇ ਆ ਅਮਰੀਕਾ ਦੀ ਪਾਲਿਸੀ ਆ ਕੱਲ ਦੀ ਉਹ ਬੰਦਾ ਅਮਰੀਕਾ ਸਰਕਾਰ ਦਾ ਮੰਤਰੀ ਬਣਾ ਸਿਹਤ ਮੰਤਰੀ ਜੇ ਅਮਰੀਕਾ ਵਰਗੇ ਮੁਲਕਾ ਜਿਹੜੇ ਚੱਲਦੇ ਇਨ੍ਹਾਂ ਕੰਪਨੀਾਂ ਦੇ ਸਿਰਾਂ ਤੇ ਐ ਜਿਉ ਉਹ ਆਪਣੇ ਜਵਾਕਾਂ ਨੂੰ ਆਪਣੀਆਂ ਨਸਲਾਂ ਨੂੰ ਆਪਣੇ ਲੋਕਾਂ ਨੂੰ ਬਚਾਉਣ ਲਈ ਆ ਫਾਸਟ ਫੂਡ ਬਣਾਉਣ ਵਾਲੀਆਂ ਕੰਪਨੀਆਂ ਜਾਂ ਗੰਗੁਣ ਬਣਾਉਣ ਵਾਲੀਆਂ ਕੰਪਨੀਆਂ ਆ ਗੋਲਡਰੈਗ ਬਣਾਉਣ ਵਾਲੀਆਂ ਕੰਪਨੀਆਂ ਨੂੰ ਭਜਾ ਸਕਦੇ ਆ ਤੇ ਅਸੀਂ ਕਿਉਂ ਨਹੀਂ ਬਈ ਅਈ ਤਾਂ ਮੰਨ ਜਾਂਦਾ ਵੀ ਅਮਰੀਕਾ ਬਹੁਤ ਅੱਖੀ ਵਾਲੇ ਲੋਕ ਆ ਸੂਝਵਾਨ ਲੋਕ ਆ ਬਹੁਤ ਅੱਗੇ ਦੀ ਸੋਚਦੇ ਆ ਅੱਗੇ ਸਾਡੀਆਂ ਮਾਵਾਂ ਘਰੇ ਫਿਰਦੀਆਂ ਸਾਡੀਆਂ ਬੁੜੀਆਂ ਕੋਲੇ ਸਾਡੀਆਂ ਮਾਵਾਂ ਕੋਲੇ ਬੱਚਾ ਪੈਦਾ ਹੋ ਜਾਂਦਾ ਸੀ ਦਾਈਆਂ ਦਾਈਆਂ ਹੀ ਘਰੇ ਆ ਕੇ ਜਵਾਬ ਚੰਮ ਜਾਂਦੇ ਸੀ ਹੁਣ ਪਹਿਲੀ ਗੱਲ ਤਾਂ ਇਹ ਆ ਵਿਆਹ ਤੋਂ ਬਾਅਦ ਪੰਜ ਚਾਰ ਸਾਲ ਬਾਅਦ ਦਵਾਈ ਦੇਣੀ ਪੈਂਦੀ ਆ ਫੇਰ ਕਹਾ ਜਵਾਬ ਪੈਦਾ ਹੁੰਦਾ ਉਹ ਵੱਡੇ ਆਪਰੇਸ਼ਨ ਨਾਲ ਹੁੰਦਾ ਉਹ ਕਹਾ ਬਿਮਾਰ ਪਹਿਲਾ ਹੁੰਦਾ ਬਿਮਾਰ ਜਾਂਦੇ ਜਵਾਬ ਦੇ ਟੀਕੇ ਗੋਲੀਆਂ ਦਵਾਈਆਂ ਲੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਇਹ ਕਿਉਂ ਆ ਗਿਆ ਭਾਈ ਅੱਗੇ ਸਾਡੇ ਬਜ਼ੁਰਗਾਂ ਦੀ 80 80 90 90 ਸਾਲ ਦੀ ਉਮਰਾਂ ਕੋਈ ਦੰਗ ਜੜ ਨਹੀਂ ਦੁਖਦਾ ਕੋਈ ਗੋਡਾ-ਮੋਡਾ ਨਹੀਂ ਦੁਖਦਾ ਕੋਈ ਨਿਗਾਹ ਨਹੀਂ ਘਟਦੀ ਹੁਣ ਉਮਰ ਕਿੱਥੇ ਰਹਿ ਗਈ 50 ਸਾਲ 60 ਸਾਲ ਕਿਹੜੀਆਂ ਯਾਰਾਂਾਂ ਕਿੱਥੇ ਉੱਡ ਗਈਆਂ ਖੁਸ਼ੀਆਂ ਹਾਸੇ ਖੇੜੇ ਕਿੱਥੇ ਉੱਡ ਗਏ ਉਹ ਐਡੇ ਜੁੱਸੇ ਐਨਾ ਸਿੱਤਾ ਕਿੱਥੇ ਗੰਨਾ ਜੇ ਆਹ ਮੇਲ ਕੁਤਰੇ ਖਾਵਾਓਂਗੇ ਜਵਾਕਾਂ ਨੂੰ ਤੇ ਆ ਪਿਆਓਂਗੇ ਏਕ ਨੇ ਢਾਲੇ ਵਰਗੇ ਜੰਮਣਗੇ ਜਾਂ ਜਾ ਕੇ ਜਵਾਕ ਸੋ i